Amrit tailor Sivian ਤੇ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ। ਮੈਂ ਕਈ ਵੀਡੀਓ 'ਚ ਦੱਸ ਚੁੱਕਿਆ ਨਾ, ਕਈ ਭੈਣਾਂ ਨੂੰ ਭੁਲੇਖਾ ਹੁੰਦਾ ਵੀ ਕੋਟ ਵਾਲੀਆਂ ਸਿਵੀਆਂ ਜਾਂ ਉਹ ਦੂਸਰੀਆਂ ਸਿੰਗੋ ਵਾਲੀ ਤਲਵੰਡੀ ਸਾਬੋ ਵਾਲੀਆਂ ਸਿਵੀਆਂ ਜਾਂ ਸੰਗਰੂਰ ਵਾਲੀਆਂ ਸਿਵੀਆਂ। ਬਹੁਤ ਸਾਰੀਆਂ ਭੈਣਾਂ ਨੂੰ ਇਹ ਭੁਲੇਖਾ ਹੁੰਦਾ। ਇਹ ਸਿਵੀਆਂ ਜਿਹੜੀਆਂ ਇਹ ਬਠਿੰਡੇ ਦੇ ਬਿਲਕੁਲ ਨਾਲ ਆ ਉਹ ਸਿਵੀਆਂ ਤੇ ਬਠਿੰਡਾ ਪੰਜਾਬ। ਕਈ ਭੈਣਾਂ ਬਾਹਰਲੀ ਕੰਟਰੀ ਵਿੱਚ ਬੈਠ ਕੇ ਦੇਖਦੀਆਂ, ਉਹਨਾਂ ਵਾਸਤੇ ਇਹ ਖੁਸ਼ਖਬਰੀ ਆ ਜਿਹੜੀਆਂ ਕੈਨੇਡਾ ਦੇ ਵਿੱਚ ਭੈਣਾਂ, ਉੱਥੇ ਮੇਰੀਆਂ ਦੋ ਭੈਣਾਂ ਹੈਗੀਆਂ, ਜੇ ਕਿਸੇ ਭੈਣ ਨੂੰ ਉਹਨਾਂ ਦਾ ਨੰਬਰ ਚਾਹੀਦਾ ਉਹ ਮੇਰੇ ਤੋਂ ਲੈ ਕੇ ਉੱਥੇ ਕੱਪੜੇ ਆਪਦੇ ਸਿਲਾਈ ਕਰਵਾ ਸਕਦੇ ਹੋ। ਬਾਕੀ ਜਿਹੜਾ ਭੈਣਾਂ ਸਿੱਖਣ ਦਾ ਸ਼ੌਕ ਰੱਖਦੀਆਂ ਬਾਹਰਲੀ ਕੰਟਰੀ ਵਿੱਚ, ਉਹ ਮੈਨੂੰ WhatsApp 'ਤੇ ਪਰਸਨਲ ਮੈਸੇਜ ਜ਼ਰੂਰ ਕਰਕੇ ਦੱਸਿਆ ਕਰੋ। ਇੰਨੀਆਂ ਕੁ ਆਪਾਂ ਨੂੰ ਪਤਾ ਲੱਗ ਜੀ ਬਾਹਰਲੀ ਕੰਟਰੀ ਵਿੱਚ ਬੈਠ ਕੇ ਭੈਣਾਂ ਵੇਖਦੀਆਂ। ਤੇ ਜੇ ਕਿਸੇ ਚੀਜ਼ ਦੀ ਦਿੱਕਤ ਹੁੰਦੀ ਹੈ ਲੇਡੀ ਸੂਟਾਂ ਦੇ ਵਿੱਚ, ਉਹ ਮੈਨੂੰ ਫੋਨ 'ਤੇ ਵੀ ਤੁਸੀਂ ਪੁੱਛ ਸਕਦੇ ਹੋ, WhatsApp 'ਤੇ ਬੋਲ ਕੇ ਭੇਜ ਸਕਦੇ ਹੋ, ਠੀਕ ਹੈ ਜੀ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਹਾਂ, ਇਹ ਵੀ ਲੇਡੀ ਸੂਟ ਦਾ 1.5 ਮੀਟਰ ਕੱਪੜੇ ਦੇ ਵਿੱਚੋਂ। ਅੱਜ ਕੱਲ੍ਹ ਕੱਪੜਾ ਜਿਹੜਾ 1.5 ਮੀਟਰ ਪਣੇ ਦਾ ਆਉਣ ਲੱਗ ਗਿਆ ਨਾ, ਉਹ ਕੱਪੜਾ ਆਪਣੇ ਕੋਲ। ਮੈਂ ਪਹਿਲਾਂ ਤੁਹਾਨੂੰ ਕੱਪੜਾ ਮਿਣ ਕੇ ਦਿਖਾਊਂਗਾ ਵੀ ਕਿੰਨਾ ਪਣਾ ਇਹਦਾ ਤੇ ਕਿੰਨਾ ਕੱਪੜਾ ਹੈ। ਕਈ ਵਾਰੀ ਆਪਾਂ ਨੂੰ ਸੂਟ ਘਰੇ ਕੱਟਣਾ ਪੈ ਜਾਂਦਾ, ਤੇ ਸੇਮ ਤੁਸੀਂ ਕਾਟ ਕੱਟ ਸਕਦੇ ਹੋ। ਆਹ ਲਓ, ਪਹਿਲਾਂ ਆਪਾਂ ਕੱਪੜਾ ਦੂਹਰਾ ਕਰ ਲਿਆ ਭੁੰਡਾ, ਇੱਥੋਂ ਆਪਾਂ ਮਿਣਾਂਗੇ ਕੱਪੜਾ ਹੈ ਕਿੰਨਾ ਇਹ। ਜੇ ਇਹ ਆਲ ਓਵਰ ਸੂਟ ਹੋਵੇ ਫਿਰ ਇਹ 3.5 ਮੀਟਰ ਹੁੰਦਾ। ਹੁਣ ਇਹ ਪੀਸ ਸੀਗੇ ਦੋ ਸ਼ਰਟ ਦੀ, ਯਾਨੀ ਕਿ ਜੈਂਪਰ ਦੀ ਵੀਡੀਓ ਆਪਾਂ ਗਿੱਲ ਡਰੈਸ ਡਿਜ਼ਾਈਨਰ ਵਾਲੇ ਚੈਨਲ 'ਤੇ ਪਹਿਲਾਂ ਪਾਤੀ। ਇਸ ਚੈਨਲ 'ਤੇ ਮੈਂ ਸੋਚਿਆ ਆਪਾਂ ਆਹ ਵੀਡੀਓ ਪਾਵਾਂਗੇ। ਪਰ ਪਹਿਲਾਂ ਆਪਾਂ ਕੱਪੜਾ ਮਿਣਦੇ ਕਿੰਨਾ, ਤਾਂ ਇਹ ਵੀ ਕੱਪੜਾ ਉਨਾ ਹੀ ਹੈ ਲਗਭਗ 170 ਕੱਪੜਾ, ਯਾਨੀ ਕਿ 1.75 ਮੀਟਰ ਤੋਂ ਘੱਟ ਕੱਪੜਾ ਗਾ ਸਿੱਧੇ ਸ਼ਬਦਾਂ ਦੇ ਵਿੱਚ ਇਹ ਹੈ ਨਾ। ਦੇਖੋ ਐਂ ਮਿਣ ਲਿਆ ਕਰੋ, ਜੇ ਕਿਸੇ ਨੂੰ ਐਂ ਨਹੀਂ ਮਿਣਨਾ ਆਉਂਦਾ ਫਿਰ ਆਹ 85 87 ਇਹਨੂੰ ਜੋੜ ਲਾ ਕੇ ਦੇਖ ਲਿਆ ਕਰੋ ਵੀ ਕਿੰਨਾ ਬਣਦਾ ਨਾ। ਤੇ ਪਣਾ ਕਿੰਨਾ ਉਹ ਵੀ ਤੁਹਾਨੂੰ ਮੈਂ ਦਿਖਾ ਦਵਾਂ। ਦੇਖੋ ਕਹਿ ਦਿੰਦੇ ਆ ਇਹ 1.5 ਮੀਟਰ ਪਣਾ, ਪਰ ਕਈ ਵਾਰੀ ਉਤਰਦਾ ਨਹੀਂ ਪੂਰਾ ਹਨਾ। ਇਹ ਇਸ ਕੱਪੜੇ ਦਾ ਵੀ ਇੰਨਾ ਪਣਾ ਘੱਟ ਆ, ਜੇ ਇੱਥੇ ਹੋਏ ਤਾਂ ਪੂਰਾ ਫਿਰ ਇਹਨੇ 1.5 ਮੀਟਰ ਹੋਣਾ ਸੀਗਾ, ਤੇ ਇਹ ਕੱਪੜਾ 1.5 ਮੀਟਰ ਪਣੇ ਤੋਂ ਘੱਟ ਆ। ਤੇ ਇੱਕ ਵਾਰੀ ਮੈਂ ਤੁਹਾਨੂੰ ਇਹਦੇ ਨਾਪ ਤੋਂ ਜਾਣੂ ਕਰਾ ਦਿਆਂ। ਆ ਜਾਓ ਦੇਖੀਏ ਆਪਾਂ ਨਾਪ ਕਿੰਨਾ। ਨਾਪ ਇਸ ਭੈਣ ਦਾ 34.5 ਲੰਬਾਈ ਹੈ ਸਲਵਾਰ ਦੀ, ਸਣੇ ਬੈਲਟ ਦੇ ਤਿਆਰ। ਦੁਬਾਰੇ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿਆਂ, ਸਲਵਾਰ ਦੀ ਜਿਹੜੀ ਲੰਬਾਈ ਹੈ ਵਿੱਚ ਹੀ ਬੈਲਟ ਆ, ਉਹ ਬੈਲਟ ਆਪਾਂ ਨੇ ਅਲੱਗ ਨਹੀਂ ਪਾਉਣੀ। 34.5 ਆਪਾਂ ਗਾਹਕ ਨੂੰ ਤਿਆਰ ਕਰਕੇ ਦੇਣੀ ਹੈ, ਬੈਲਟ ਵੀ ਆਪਾਂ 24.5 ਤਿਆਰ ਕਰਕੇ ਦੇਣੀ, ਪੌਂਚਾ ਮੂਹਰੀ 14 ਇੰਚ ਤਿਆਰ ਕਰਕੇ ਦੇਣੀ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਤਾਂ ਜੁੜੇ ਰਹੋ ਵੀਡੀਓ ਦੇ ਐਂਡ ਤੱਕ, ਸਕਿੱਪ ਕਰਕੇ ਨਾ ਦੇਖਿਆ ਕਰੋ, ਫਿਰ ਨੁਕਸਾਨ ਹੁੰਦਾ ਜਦੋਂ ਕੋਈ ਚੀਜ਼ ਮਾੜੀ ਮੋਟੀ ਮਿਸ ਹੋ ਜਾਂਦੀ ਹੈ ਨਾ। ਹਾਂ, ਆਪਾਂ ਸਾਈਡ 'ਤੇ ਕਰਤਾ, ਪ੍ਰੈਸ ਆਪਣੇ ਕੋਲ ਗਰਮ ਹੈਗੀ ਹੈ, ਜੇ ਲੋੜ ਪਈ ਆਪਾਂ ਪ੍ਰੈਸ ਫਿਰ ਮਾਰਾਂਗੇ। ਪਹਿਲਾਂ ਆਪਾਂ ਵਿਉਂਤਾਂਗੇ ਵੀ ਕੱਪੜਾ ਕੀ ਕੀ ਚੀਜ਼ ਕਿੱਥੋਂ ਬਣਦੀ ਹੈ। ਸੇਮ ਕਾਟ ਜੇ ਲੰਬਾਈ ਵੱਧ ਘੱਟ ਹੁੰਦੀ ਹੈ, ਤੁਹਾਨੂੰ ਨਹੀਂ ਸਮਝ ਆਉਂਦੀ, ਫਿਰ ਮੈਨੂੰ WhatsApp 'ਤੇ ਮੈਸੇਜ ਛੱਡ ਦਿਆ ਕਰੋ, ਫਿਰ ਮੈਂ ਤੁਹਾਨੂੰ ਉਵੇਂ ਕੋਈ ਨਾ ਕੋਈ ਸੋਲੂਸ਼ਨ ਉਹਦਾ ਦੱਸ ਦੂੰਗਾ। ਪਹਿਲਾਂ ਆਪਾਂ ਇਹਨੂੰ ਇਸ ਲੋਟ ਵਿਉਂਤ ਕੇ ਦੇਖਾਂਗੇ ਦੂਰੇ ਨੂੰ ਹਨਾ ਵੀ ਕਿੰਨਾ ਆਪਣੇ ਕੋਲ ਕੱਪੜਾ ਕਿਵੇਂ ਆਉਂਦਾ। ਆਹ 6 ਇੰਚ ਫੀਤਾ ਮੈਂ ਕੱਢ ਦਿੰਦਾ ਉੱਪਰ ਬੈਲਟ ਦਾ, ਸਲਵਾਰ ਦੀ ਲੰਬਾਈ ਕਿੰਨੀ ਹੈ? 34.5 ਤੇ 37.5 ਸਹੀ ਆ ਜੂ ਐਸ ਲੋਟੀ। ਜਿਹੜਾ ਮੈਂ ਫੀਤਾ 6 ਇੰਚ ਕੱਢਦਾ ਹੁੰਦਾ ਇੱਥੋਂ, ਆਹ ਤੁਹਾਡਾ ਨੇਫਾ ਮੁੜ ਜੂਗਾ 2 ਇੰਚ ਇੰਨਾ। ਬੈਲਟ ਬਣ ਕਰਕੇ 4 ਜਾਂ 3.75 ਆਪਣੀ ਰਹਿ ਜਾਂਦੀ। ਬਾਹਲੀ ਬੈਲਟ ਮੈਂ ਚੌੜੀ ਤਾਂ ਨਹੀਂ ਲਾਉਂਦਾ, ਇੱਥੋਂ ਫਿਰ ਆਹ ਚੀਜ਼ ਨਾ ਐਵੇਂ ਦਿਸਦੀ ਰਹਿੰਦੀ, ਉਹ ਬੁਰੀ ਲੱਗਦੀ ਹੈ। ਚੌੜੀ ਬਾਹਲੀ ਬੈਲਟ ਨਾ ਲਾਇਆ ਕਰੋ। ਜੇ ਤੁਸੀਂ ਬਸ 6.5 ਮੈਂ ਇਹਨੂੰ ਕਟਾਈ ਦੀ ਬੈਲਟ ਪਾਊਂਗਾ ਤਾਂ ਕਰਕੇ ਇਹ ਬਸ 4 ਇੰਚ ਬੈਲਟ ਤਿਆਰ ਹੋ, ਜਿਹੜੀ ਬਾਅਦ ਘੱਟ ਆ ਉਹ ਥੱਲੇ ਆ ਜਾਊਗੀ। ਜਦੋਂ ਆਪਾਂ ਪਹੁੰਚੇ ਜੜਨੇ ਆ, ਪ੍ਰੈਸ ਮਾਰ ਕੇ ਚੰਗੀ ਤਰ੍ਹਾਂ ਜਿੰਨੀ ਲੰਬਾਈ ਅੱਧਾ ਇੰਚ ਉਦੋਂ ਵੱਧ ਰੱਖ ਕੇ 33.5 ਹੈ ਨਾ, ਆਪਾਂ 34 ਰੱਖ ਕੇ ਬਾਕੀ ਕੱਪੜਾ ਕੱਟ ਦੇਣਾ ਪ੍ਰੈਸ ਮਾਰ ਕੇ। ਬਿਲਕੁਲ ਸੌਖਾ ਤਰੀਕਾ। ਮੈਂ ਕੋਸ਼ਿਸ਼ ਕਰੂੰਗਾ ਸਲਵਾਰ ਨੂੰ ਬਣਾ ਕੇ ਵੀਡੀਓ ਪਾਉਣ ਦੀ, ਠੀਕ ਆ। ਕੱਟਣ ਦੇ ਵਿੱਚ ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਆਈ ਤਾਂ ਵੀ ਕਮੈਂਟ ਕਰਨਾ, ਜੇ ਸਮਝ ਆਉਂਦੀ ਆ ਫਿਰ ਤਾਂ ਤੁਹਾਡਾ ਕਮੈਂਟ ਕਰਨਾ ਬਣਦਾ ਹੀ ਬਣਦਾ, ਹਨਾ। ਜਿਹੜੀਆਂ ਭੈਣਾਂ ਵੀਡੀਓ ਦੇਖ ਕੇ ਛੱਡ ਦਿੰਦੀਆਂ, ਕਿਰਪਾ ਕਰਕੇ ਉਹ ਭੈਣਾਂ ਜੇ ਨਹੀਂ ਕਮੈਂਟ ਕਰਨਾ ਆਉਂਦਾ ਨਾ, ਕੋਈ ਫੁੱਲ ਵਗੈਰਾ ਲਾ ਕੇ ਭੇਜਿਆ ਕਰੋ, ਫਿਰ ਸਾਨੂੰ ਪਤਾ ਲੱਗਦਾ ਰਹਿੰਦਾ ਵੀ ਹਾਂ ਵੀਡੀਓ ਤੁਸੀਂ ਵਾਕਈ ਸ਼ੌਂਕ ਨਾਲ ਪੂਰੀ ਵੇਖਦੇ ਹੋ। ਤਾਂ ਪਹੁੰਚਾ ਕਿੰਨਾ? 14 ਇੰਚ ਆ, ਯਾਨੀ ਕਿ 7 ਇੰਚ ਇੱਕ ਪਾਸਾ। ਆਪਾਂ ਇਹਨੂੰ ਕਿੰਨਾ ਰੱਖਾਂਗੇ? 12, 6 ਇੰਚ ਇੱਕ ਪਾਸਾ। ਆ ਲਓ ਇਸ ਤਰ੍ਹਾਂ, ਠੀਕ ਆ। ਗੂੜਾ ਨਿਸ਼ਾਨ ਜਿਹੜਾ ਮੈਂ ਤੁਹਾਡੇ ਕਹਿਣ ਤੇ ਲਾਉਣਾ, ਕਈ ਭੈਣਾਂ ਦੇ ਕਮੈਂਟ ਆਏ ਆ ਵੀ ਬਾਈ ਨਿਸ਼ਾਨ ਨਹੀਂ ਦੀਂਹਦੇ, ਤਾਂ ਕਰਕੇ ਆਪਾਂ ਨੂੰ ਗੂੜਾ ਨਿਸ਼ਾਨ ਲਾਵਾਂਗੇ। ਲਓ ਜੀ, ਕੰਨੀ ਆਪਾਂ ਇਹਦੀ ਲਾਵਾਂਗੇ, ਉਹ ਲਾਜ਼ਮੀ ਲਾਉਣੀ ਆ। ਦੇਖੋ ਤੁਹਾਡੇ ਸਾਹਮਣੇ ਖਿੱਚ ਮਾਰ ਰਹੀ ਹੈ। ਇੱਕ ਤਾਂ ਕੰਨੀ, ਇੱਕ ਆਹ ਚੀਜ਼ ਦੇਖਿਆ ਕਰੋ, ਕੈਮਰਾ ਨਾ ਬਿਲਕੁਲ ਨੇੜੇ ਕਰਕੇ ਦਿਖਾ ਦਿਓ। ਆਹ ਤੁਹਾਨੂੰ ਦਿਸ ਰਹੀਆਂ ਹੋਣਗੀਆਂ ਮੋਰੀਆਂ। ਆਹ ਚੀਜ਼ ਆਪਾਂ ਜਮਾਂ ਬਾਹਰ ਨਹੀਂ ਦਿਖਾਉਣੀ, ਇਹਨੂੰ ਆਪਾਂ ਇੰਨਾ ਇੰਨਾ ਦਬਾਅ ਵਿੱਚ ਲਵਾਂਗੇ। ਆਹ ਜੇ ਮੋਰੀਆਂ ਆਪਾਂ ਬਾਹਰ ਦਿਖਾ ਦਿੱਤੀਆਂ ਤਾਂ ਇਹ ਬਹੁਤ ਬੁਰੀਆਂ ਲੱਗ ਰਹੀਆਂ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਭੈਣੋ ਧਿਆਨ ਰੱਖਿਆ ਕਰੋ ਜਦੋਂ ਤੁਸੀਂ ਕੱਪੜੇ ਸਿਲਾਈ ਕਰਦੇ ਆ। ਆਹ ਕੰਨੀ ਤਾਂ ਮੈਂ ਕੱਟਤੀ, ਹਜੇ ਵੀ ਇਹਦੇ ਨਾਲ ਅੱਧਾ ਇੰਚ ਤੱਕ ਸਾਰੇ ਦੇ ਮੋਰੀਆਂ ਇਹ ਆਪਾਂ ਸਾਰਾ ਕੱਢਦੇ ਹਾਂ ਕੱਪੜਾ ਇੱਥੋਂ, ਠੀਕ ਆ। ਹਲੋ ਹੁਣ ਆਪਾਂ 12 ਇੰਚ ਦਾ ਪੀਸ ਲਾਵਾਂਗੇ ਪਹਿਲਾਂ। ਜਮਾਂ ਸੌਖੀ ਕਾਟ ਦੱਸੂਗਾ ਤੁਹਾਨੂੰ। ਫਿਰ ਵੀ ਜੇ ਕਿਸੇ ਚੀਜ਼ ਦੀ ਨਾ ਸਮਝ ਆਈ ਨਾ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਦੱਸ ਦਿਓ ਵੀ ਆਹ ਹਜੇ ਸਾਨੂੰ ਸਮਝ ਨਹੀਂ ਲੱਗੀ, ਹੈ ਨਾ। ਸਾਰਾ ਕੱਪੜਾ ਆਪਾਂ ਇਸੇ ਤਰ੍ਹਾਂ ਹੀ ਫੋਲਡ ਕਰ ਲਿਆ ਜੀ। ਆਹ ਲਓ, ਚੌੜਾ ਹੋ ਗਿਆ ਨਾ। ਲਓ ਜੀ, ਹੁਣ ਆਪਾਂ 6 ਇੰਚ ਫੀਤਾ ਕੱਢਾਂਗੇ ਉੱਪਰ ਬੈਲਟ ਦਾ। ਆਹ ਲੰਬਾਈ ਕਿੰਨੀ ਆ? 34.5, ਆਪਾਂ ਰੱਖਾਂਗੇ 35 ਇੰਚ। 34.5 ਇੱਥੇ ਹੋ ਗਿਆ ਆਪਣਾ, ਆਪਾਂ ਇੱਥੋਂ ਰੱਖਾਂਗੇ 6 ਇੰਚ, 35, 35.25 ਐਂ ਗਲਾਈ ਪਾਉਂਗਾ ਮੈਨੂੰ ਇਹ। ਇਹਦਾ ਕੀ ਫਾਇਦਾ ਤੁਹਾਨੂੰ ਉਹ ਵੀ ਦੱਸੂਗਾ, ਠੀਕ ਆ। ਤਾਂ ਕਿ ਜਦੋਂ ਆਪਾਂ ਖੜਾਂਗੇ ਜਿਹੜੀ ਆਪਣੀ ਸਲਵਾਰ ਆ ਉਹ ਬਿਲਕੁਲ ਅੱਗੋਂ ਐਂ ਖੜ ਜੂਗੀ। ਕਈ ਵਾਰ ਕੀ ਹੁੰਦਾ, ਆਪਾਂ ਖੜੇ ਹੁੰਦੇ ਹਾਂ, ਸਲਵਾਰ ਪਹੁੰਚ ਜਾਂਦੀ ਉੱਪਰ ਦਾ ਅੱਗੋਂ ਡਿੱਗੀ ਜਾਂਦੀ, ਵਲ ਪਈ ਜਾਂਦੀ ਮੂਹਰੋਂ, ਪਿੱਛੋਂ ਅੱਡੀਆਂ ਉਹ ਨੰਗੀਆਂ ਹੋਈਆਂ, ਉਹ ਬੁਰਾ ਲੱਗਦਾ। ਲਾਜ਼ਮੀ ਧਿਆਨ ਰੱਖੋ ਇਹ ਚੀਜ਼ ਦਾ। ਦੁਬਾਰੇ ਤੁਹਾਨੂੰ ਇੱਕ ਵਾਰੀ ਫਿਰ ਮੈਂ ਮਿਣ ਕੇ ਦਿਖਾਣਾ। 6 ਇੰਚ ਫੀਤਾ ਮੈਂ ਕੱਢ ਲਿਆ, 34.5 ਲੰਬਾਈ ਆ ਆਪਾਂ ਨੇ 37.5 ਰੱਖਣਾ ਸੀਗਾ ਨਾ। ਆਹ ਦੇਖੋ, ਆਹ ਭੁਲੇਖਾ ਲੱਗ ਗਿਆ ਸੀ ਨਾ, ਜਿਹੜੀ ਲੰਬਾਈ ਹੈ ਇਸ ਭੈਣ ਦੀ ਉਹ 34.5 ਆ। ਗੱਲਾਂ ਗੱਲਾਂ ਦੇ ਵਿੱਚ ਭੁਲੇਖਾ ਲੱਗ ਗਿਆ, ਪੂਰਾ ਪੂਰਾ ਕੱਟਿਆ ਗਿਆ ਸੀਗਾ। ਹੁਣ ਆਪਾਂ ਦੁਬਾਰੇ ਨਿਸ਼ਾਨ ਲਾਵਾਂਗੇ 34.5 ਤੇ 37.5 ਇੱਥੋਂ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਦੋ ਦੋ ਵਾਰੀ ਮੈਂ ਤਾਂਹੀਓ ਮਿਣਦਾ ਹੁੰਦਾ। ਜੇ ਹੁਣ ਮੈਂ ਦੂਜੀ ਵਾਰੀ ਨਾ ਮਿਣਦਾ ਤਾਂ ਇੰਨਾ ਫਰਕ ਪੈ ਚੱਲਿਆ ਸੀਗਾ। ਇਹ ਚੀਜ਼ ਤੁਸੀਂ ਵੀ ਕਰਿਆ ਕਰੋ। ਇੱਕ ਵਾਰੀ ਆਪਾਂ ਨਿਸ਼ਾਨ ਲਾ ਲਿਆ, ਫਿਰ ਕੱਟਣ ਤੋਂ ਪਹਿਲਾਂ ਇੱਕ ਵਾਰੀ ਆਪਾਂ ਨੇ ਚੈੱਕ ਹੀ ਕਰਨਾ ਵੀ ਸਹੀ ਆ ਆਪਣੇ ਨਿਸ਼ਾਨ, ਹਨਾ। ਮੈਂ ਹਮੇਸ਼ਾ ਹਰ ਇੱਕ ਚੀਜ਼ ਨੂੰ ਚਾਰ ਚਾਰ ਵਾਰੀ ਮਿਣਦਾ ਹੁੰਦਾ। 37.5 ਤੇ ਆਹ ਲਓ 38.5 ਰੱਖ ਲਓ ਭਾਵੇਂ 38.25, ਇੱਥੋਂ ਆਪਾਂ ਇਹਦੀ ਸ਼ੇਪ ਦੇਵਾਂਗੇ ਇੰਨੀ, ਠੀਕ ਆ। ਇੰਨਾ ਭੁਲੇਖਾ ਲੱਗ ਗਿਆ ਸੀਗਾ ਲੰਬਾਈ ਦਾ। ਆਹ ਐਵੇਂ 6 ਇੰਚ ਫੀਤਾ ਕੱਢਿਆ, 34.5 ਤੇ 3 37.5। ਕਈ ਭੈਣਾਂ ਪੁੱਛਦੀਆਂ ਬਾਈ 3 ਇੰਚ ਕਾਹਦਾ ਵੱਧ ਪਾਉਣੇ ਹੋ? ਆਹ ਦੇਖੋ 2 ਇੰਚ ਤਾਂ ਤੁਹਾਡਾ ਇੱਧਰ ਮੁੜ ਗਿਆ, ਕੈਮਰਾ ਨੇੜੇ ਕਰਕੇ ਦਿਖਾ ਦਿਓ। ਆਹ ਮੁੜ ਗਿਆ ਨਾ 2 ਇੰਚ, ਜਿਹੜਾ ਆਪਾਂ 3 ਰੱਖਿਆ, ਅੱਧਾ ਇੰਚ ਇੱਧਰੋਂ ਵਿੱਚ ਆ ਗਿਆ, ਅੱਧਾ ਇੰਚ ਇੱਧਰੋਂ, ਬਾਕੀ ਥੱਲੇ ਵੀ ਦਬਾਅ ਆਊਗਾ, ਤਾਂ ਕਰਕੇ 3 ਇੰਚ ਵੱਧ ਰੱਖਿਆ ਹੁੰਦਾ। ਫਿਰ ਵੀ ਨਾ ਸਮਝ ਆਈ ਤੁਸੀਂ ਮੈਨੂੰ ਫੋਨ 'ਤੇ ਹੀ ਪੁੱਛ ਸਕਦੇ ਹੋ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਕਰਕੇ। ਇਹ ਇਸ ਤਰ੍ਹਾਂ ਆਪਾਂ ਇਹਦੀ ਸ਼ੇਪ ਦੇਣੀ ਹੈ। ਆਹ ਆਪਣੇ ਪਹੁੰਚੇ ਵਾਲਾ ਪਾਸਾ ਆ ਗਿਆ ਉਤਲਾ। ਹੁਣ ਥੱਲੇ ਆਪਾਂ ਨਿਸ਼ਾਨੀ ਰੱਖਣੀ ਵੀ ਥੱਲੇ ਦੇ ਪਾਸਾ ਕਿਹੜਾ, ਐਂ ਟੱਕ ਲਾ ਲਿਆ ਕਰੋ। ਜਦੋਂ ਸਲਵਾਰ ਜੋੜਾਂਗੇ ਆਹ ਟੱਕਾ ਨੂੰ ਥੱਲੇ ਰੱਖਣਾ, ਆਹ ਆਪਾਂ ਸਾਈਡ 'ਤੇ ਰੱਖ ਦਾਂਗੇ ਪੀਸ ਨੂੰ, ਠੀਕ ਆ। ਇੱਥੇ ਆਪਾਂ ਨੇ ਇਹਦੀ ਲੰਬਾਈ ਲਿਖੀ ਚੰਗੀ, ਫਿਰ ਬਾਅਦ 'ਚ ਦਿੱਕਤ ਆਉਂਦੀ ਹੈ। ਲੰਬਾਈ ਹੈਗੀ ਇਸ ਸਲਵਾਰ ਦੀ 34.5, ਮੂਹਰੀ ਹੈਗੀ 14, ਯਾਨੀ ਕਿ 7 ਇੰਚ। ਹਾਂ, ਸਾਈਡ 'ਤੇ ਰੱਖਤਾ। ਨਾਲਾ ਮੈਂ ਨਾਲ ਦਾ ਹੀ ਕਰਦਾ। ਕਈ ਭੈਣਾਂ ਦੇ ਕਮੈਂਟ ਆਉਂਦੇ ਬਾਈ ਵੀ ਸਾਡੇ ਏਰੀਏ 'ਚ ਇਹ ਸੋਚਦੇ ਆ ਵੀ ਜਿਹੜਾ ਨਾਲਾ ਪਾਉਂਦੇ ਉਹ ਮਰਿਆਂ ਦੀ ਪਾਉਂਦੇ, ਜਿਉਂਦਿਆਂ ਦਾ ਨਹੀਂ ਪਾਉਂਦੇ। ਇਵੇਂ ਨਹੀਂ ਹੁੰਦਾ ਵੈਸੇ, ਚਲੋ ਉਹ ਤੁਹਾਡੀ ਆਪਦੀ ਇੱਛਾ ਹੈ ਨਾ। ਜਿਹੜਾ ਆਪਣੇ ਨਾਲ ਸਾਰਾ ਕੰਮ ਬਣ ਕੇ ਜਾਂਦਾ ਉਹ ਤਿਆਰ ਬਰ ਤਿਆਰ ਹੁੰਦਾ, ਬਸ ਭੈਣਾਂ ਨੇ ਸੂਟ ਚੱਕ ਕੇ ਪਾਉਣਾ ਹੀ ਹੁੰਦਾ ਗਾ। ਤਾਂ ਕਰਕੇ ਅਸੀਂ ਨਾਲਾ ਨਾਲ ਦੇ ਹੀ ਪਾ ਕੇ ਦਿੰਦੇ। ਬਾਕੀ ਏਰੀਏ ਏਰੀਏ ਦਾ ਫਰਕ ਹੁੰਦਾ ਸੋਚ ਦਾ ਵੀ ਮੈਂ ਤੁਹਾਡੀ ਗੱਲ ਨਾਲ ਵੀ ਸਹਿਮਤ ਹਾਂ ਨਾ ਵੀ ਨਹੀਂ ਉਹ ਸੋਚਦੇ ਆ ਵੀ ਜਿਹੜਾ ਨਾਲਾ ਨਾਲ ਦਾ ਪਾਉਂਦੇ ਉਹ ਮਰਿਆਂ ਦੇ ਪਾਉਂਦੇ ਆ। ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਪਾਉਣਾ ਤਾਂ ਕੋਈ ਦਿੱਕਤ ਨਹੀਂ, ਪਰ ਮੈਂ ਨਾਲਾ ਨਾਲ ਦੀ ਪਾਉਣਾ। ਆਪਾਂ ਇਹਦਾ ਨਾਲਾ ਕੱਢਾਂਗੇ ਇਸ ਤਰ੍ਹਾਂ। ਹਾਂ ਠੀਕ ਆ, ਆਹ ਆਪਣਾ ਨਾਲਾ ਹੋ ਗਿਆ, ਇਹਨੂੰ ਸਾਈਡ 'ਤੇ ਰੱਖਾਂਗੇ। ਹੁਣ ਆਪਾਂ ਸਲਵਾਰ ਦੇ ਲਾਵਾਂਗੇ ਨਿਸ਼ਾਨ। ਪਹਿਲਾਂ ਆਪਾਂ ਬੈਲਟ ਕੱਢ ਲਈਏ ਬਿਉਂਤ ਕੇ, ਠੀਕ ਆ। ਕੱਪੜਾ ਆਪਣੇ ਕੋਲ ਹੈਗਾ ਹਜੇ। ਬੈਲਟ ਮੈਂ 6.5 ਇੰਚ ਚੌੜੀ ਕੱਢੂੰਗਾ ਇਹਦੇ ਵਿੱਚੋਂ, ਲਾਜ਼ਮੀ ਧਿਆਨ ਰੱਖਣਾ ਵਾ। ਫੀਤਾ ਮੈਂ 6 ਕੱਢਿਆ ਸੀ, ਮੈਂ ਹਰ ਇੱਕ ਚੀਜ਼ ਥੋੜ੍ਹੀ ਜਿਹੀ ਵੱਧ ਰੱਖਦਾ ਆਹ ਇਸ ਤਰ੍ਹਾਂ ਹੀ ਤੁਸੀਂ ਬੈਲਟ ਜਦੋਂ ਪਾਉਣੀ ਆ 6.5 ਦੀ ਕਟਾਈ ਦੀ ਪਾਉਣੀ ਆ, ਆਹ ਤਾਂ ਕਿ ਬਾਅਦ ਘੱਟ ਨੀਚੇ ਨਿਕਲ ਜੂ, ਘਟੇ ਘਟੇ ਨਾ ਬਸ। 6.5 ਇੱਥੋਂ ਆਪਾਂ 6.5 ਸਾਰਾ ਲੰਮਾ ਪੀਸ ਹੀ ਲਾ ਲਾਂਗੇ, ਪਹੁੰਚੇ ਹੇਠਾਂ ਲੱਗ ਜੂ ਜਿਹੜਾ ਬਚੂਗਾ ਕੱਪੜਾ ਆਪਣਾ, ਹਨਾ।
ਇੱਕ ਵਾਰੀ ਆਪਾਂ ਪੂਰਾ ਪੀਸ ਹੀ ਲਾ ਲਿਆ 6.5 ਦਾ। ਹੁਣ ਬੈਲਟ ਹੈਗੀ ਇਹਨਾਂ ਦੀ 24.5, ਆਪਾਂ ਕਿੰਨਾ ਲਾਵਾਂਗੇ? 25.5। ਇਹ ਆ 25.5 ਹੋ ਗਿਆ ਇੱਥੇ। ਆਹ ਹੋ ਗਈ ਆਪਣੀ ਬੈਲਟ। ਆਹ ਕੱਪੜਾ ਕੁਛ ਨਾ ਕੁਛ ਹੋਰ ਪੀਸ ਬਚਣਗੇ, ਆਪਾਂ ਇਹਨਾਂ ਨੂੰ ਪਹੁੰਚਿਆ ਹੇਠਾਂ ਲਾ ਲਾਂਗੇ। ਹੁਣ ਬੈਲਟ ਨੂੰ ਵੀ ਆਪਾਂ ਸਾਈਡ ਤੇ ਰੱਖਦੇ। ਹੁਣ ਆਪਾਂ ਆਹ ਸਾਰੇ ਕੱਪੜੇ ਦੇ ਵਿੱਚੋਂ ਸਲਵਾਰ ਕੱਢਾਂਗੇ, ਸਾਰਾ ਚੰਗੀ ਤਰ੍ਹਾਂ ਸੈੱਟ ਕਰਕੇ। ਹਾਂ, 1.5 ਮੀਟਰ ਪਣੇ ਦੀ ਆਪਾਂ ਕੱਟ ਰਹੇ ਹਾਂ। ਫਿਰ ਵੀ ਨਾ ਸਮਝ ਆਈ ਜਾਂ ਲੰਬਾਈ ਵੱਧ ਘੱਟ ਹੁੰਦੀ ਹੈ, ਫਿਰ ਮੈਨੂੰ ਤੁਸੀਂ ਇੱਕ ਵਾਰੀ ਪੁੱਛ ਲਿਆ ਕਰੋ 8 ਵਜੇ ਤੋਂ ਬਾਅਦ ਫੋਨ ਕਰਕੇ। ਦਿਨੇ ਤੁਸੀਂ ਇਹ ਕਰਿਆ ਕਰੋ ਵੀ WhatsApp 'ਤੇ ਨਾ ਬੋਲ ਕੇ ਭੇਜ ਦਿਆ ਕਰੋ, ਫਿਰ ਮੈਂ ਉਹ ਚੀਜ਼ ਨੂੰ ਧਿਆਨ 'ਚ ਰੱਖ ਕੇ ਵੀਡੀਓ ਬਣਾਊਂਗਾ। ਨੰਬਰ ਨੂੰ ਸੇਵ ਕਰਕੇ, ਭਾਵੇਂ ਇਹ ਨੰਬਰ ਨੂੰ ਸੇਵ ਕਰ ਲਿਆ ਕਰੋ, ਭਾਵੇਂ ਦੂਸਰੇ ਨੂੰ, ਉਹ 'ਤੇ ਬੋਲ ਕੇ ਮੈਸੇਜ ਛੱਡ ਦਿਆ ਕਰੋ ਇੰਨੀ ਲੰਬਾਈ ਹੈ ਬਾਈ, ਆਹ ਚੀਜ਼ ਦਾ ਸਾਨੂੰ ਹੱਲ ਦੱਸੋ। ਆਹ ਲਓ, ਪਹਿਲਾਂ ਆਪਾਂ ਇਹਤੇ ਪ੍ਰੈਸ ਮਾਰ ਲਈਏ। ਇੱਕ ਵਾਰੀ ਫਿਰ ਪ੍ਰੈਸ ਆਪਾਂ ਗਰਮ 'ਤੇ ਲਾਵਾਂਗੇ ਨਾ, ਲੋੜ ਪੈ ਗਈ ਤਾਂ ਫਿਰ ਮਾਰਾਂਗੇ। ਲਓ ਜੀ, ਬਾਕੀ ਜਿਹੜੀ ਪ੍ਰੈਸ ਦੀ ਕਈ ਭੈਣਾਂ ਕਮੈਂਟ ਆਉਂਦੇ ਆ, ਪ੍ਰੈਸ 900 ਰੁਪਏ ਦੀ ਪਊਗੀ, ਤਾਰ ਤੇ ਪਲੱਗ ਆਪਾਂ ਨੂੰ ਅਲੱਗ ਪੈਣਾ ਪਊਗਾ। ਟੋਟਲ ਜਾਣੀ ਕਿ 1100 ਰੁਪਏ ਖਰਚਾ ਆਊਗਾ, ਸਾਰੀ ਉਮਰ ਫਿਰ ਲੋੜ ਨਹੀਂ ਆਪਾਂ ਨੂੰ, ਠੀਕ ਆ। ਆਹ 6 ਇੰਚ ਫੀਤਾ ਆਪਾਂ ਕੱਢਿਆ ਉੱਪਰ। ਸਲਵਾਰ ਦੀ ਲੰਬਾਈ ਕਿੰਨੀ ਹੈ? 34.5 ਤੇ 3 37.5, 2 ਇੰਚ ਆਪਾਂ ਵੱਧ ਰੱਖਾਂਗੇ ਸਲਵਾਰ ਨੂੰ ਪਿੱਛੋਂ ਡਾਊਨ ਕਰਨ ਵਾਸਤੇ। ਆਪਾਂ ਇੰਨਾ ਚਾਹੀਦਾ ਸੀ, ਆਹ 2 ਇੰਚ ਮੈਂ ਹੋਰ ਵੱਧ ਲੈ ਲਿਆ, ਯਾਨੀ ਟੋਟਲ 39.5 ਤੇ ਲਾ ਲਿਆ। ਪਹੁੰਚੇ 2 ਇੰਚ ਆਪਾਂ ਘੱਟ ਰੱਖੇ ਸੀਗੇ, ਇੱਥੋਂ ਆਪਾਂ ਪਾਵਾਂਗੇ 2। ਜਿਹੜਾ ਮੈਂ 2 ਇੰਚ ਪਾਉਣਾ, ਇਹ ਅੱਡੀਆਂ ਤੋਂ ਸਲਵਾਰ ਡਾਊਨ ਕਰਨ ਵਾਸਤੇ ਪਾਉਣਾ ਹੁੰਦਾ। ਪੇਟ ਵਾਲੇ ਪਾਸਿਓਂ ਚੱਕ ਦੂੰਗਾ ਤੇ ਅੱਡੀਆਂ ਤੋਂ ਡਾਊਨ ਕਰ ਦੂੰ। ਆਹ ਪਾਸਾ ਆਪਾਂ ਐਵੇਂ ਘੁਮਾਵਾਂਗੇ, ਕੰਨੀ ਕੱਢਾਂਗੇ ਇੱਧਰਲੀ ਸਾਈਡ ਵਾਲੀ ਪਹਿਲਾਂ। ਲਓ ਜੀ, ਸਾਰੀ ਕੰਨੀ ਉਤਾਰ ਦੇਣੀ, ਕੰਨੀ ਨਹੀਂ ਆਪਾਂ ਵਿੱਚ ਰੱਖਣੀ, ਬਸ ਸਭ ਤੋਂ ਮੇਨ ਜਿਹੜਾ ਹਨਾ। ਬਾਕੀ ਜਿਹੜੀਆਂ ਆਪਣਾ ਕੁੜਤੇ ਪਜਾਮੇ ਸਿੱਖਣ ਦੇ ਚਾਹਵਾਨ ਹੁੰਦੀਆਂ ਨਾ, ਉਹ ਮੈਨੂੰ ਜ਼ਰੂਰ ਕਮੈਂਟ ਕਰਿਆ ਕਰੋ, ਫਿਰ ਮੈਨੂੰ ਉਹਦੇ ਨਾਲ ਪਤਾ ਹੀ ਲੱਗਦਾ ਰਹਿੰਦਾ ਵੀ ਤੁਸੀਂ ਕਿੰਨੇ ਕੁ ਭੈਣਾਂ ਜਿਹੜੀਆਂ ਕੁੜਤੇ ਪਜਾਮੇ ਸਿੱਖਣ ਦੇ ਚਾਹਵਾਨ ਹੋ ਹਨਾ। ਆਹ ਲਓ, 6 ਇੰਚ ਫੀਤਾ ਮੈਂ ਉੱਪਰ ਕੱਢਤਾ, ਆਪਾਂ ਰੱਖਿਆ ਸੀ 39.5, ਆ ਲਓ ਆਪਾਂ ਇੱਥੇ ਵੀ ਰੱਖਿਆ 39.5। ਇੱਧਰੋਂ ਕਿੰਨਾ ਪਾਵਾਂਗੇ? 2 ਇੰਚ। ਇੱਥੇ ਲਾਵਾਂਗੇ ਆਪਾਂ ਟੱਕ। ਲਓ ਜੀ, ਇੱਥੋਂ ਇਸ ਤਰ੍ਹਾਂ ਫੜ ਲਿਆ ਕਰੋ, ਠੀਕ ਆ। ਐਵੇਂ ਵਿਛਾ ਕੇ ਪਹਿਲਾਂ ਲੜ ਚੈੱਕ ਕਰ ਲੈਣੇ ਟੋਹ ਕੇ, ਇੱਥੋਂ ਸਹੀ ਹੈ ਨਾ, ਕਈ ਵਾਰੀ ਅੱਗੇ ਪਿੱਛੇ ਲੜ ਚਲਿਆ ਜਾਂਦਾ, ਫਿਰ ਇਹਨੂੰ ਸੈੱਟ ਕਰ ਲਿਆ ਕਰੋ। ਲਓ ਜੀ, ਹੁਣ ਆਪਾਂ ਕੈਂਚੀ ਚੱਕਾਂਗੇ ਇੱਥੋਂ, ਇਸ ਤਰ੍ਹਾਂ ਮਾਰਾਂਗੇ।
ਲਓ, ਬਿਲਕੁਲ ਆਰਾਮ ਦੇ ਨਾਲ, ਕਾਹਲ ਨਹੀਂ ਕਰਨੀ। ਜਦੋਂ ਆਪਾਂ ਆਹ ਕਾਟ ਕੱਟਣੀ ਨਾ, ਕਈ ਵਾਰੀ ਅੱਗੇ ਪਿੱਛੇ ਹੋ ਜਾਂਦਾ ਲੜ। ਲਓ ਜੀ, ਚਾਰੇ ਲੜ ਹੁਣ ਆਪਾਂ ਇੱਕੋ ਜਿਹਾ ਕਰ ਲਾਂਗੇ ਇੱਥੇ। ਇਹ ਬਾਅਦ ਕਾਟ ਸਾਰੀ ਉੱਪਰਲੇ ਪਾਸੇ ਕੱਢਾਂਗੇ ਆਪਾਂ ਜਾ ਕੇ। ਪਹਿਲਾਂ ਆਪਾਂ ਇਹਦੀ ਘੇਰਾ ਰੱਖ ਲਈਏ ਕਿੰਨਾ ਬਣਦਾ, ਸਲਵਾਰ ਦਾ ਘੇਰਾ ਕਿੰਨਾ ਬਣਦਾ, ਆਪਾਂ ਨੂੰ ਹੁਣ ਉਹ ਪਤਾ ਲੱਗ ਜੂ। ਲਓ ਜੀ, ਜਦੋਂ ਵੀ ਗਾਹਕ ਦਾ ਨਾਪ ਲੈਣੇ ਹੁੰਦੇ ਉਹਨਾਂ ਨੂੰ ਪੁੱਛ ਲਿਆ ਕਰੋ ਸਲਵਾਰ ਤੁਹਾਨੂੰ ਹੌਲੀ ਚਾਹੀਦੀ ਆ ਜਾਂ ਭਾਰੀ ਚਾਹੀਦੀ ਹੈ ਨਾ, ਫਿਰ ਆਪਾਂ ਉਵੇਂ ਦੀ ਕਾਟ ਕੱਟੀ ਜਾਂਦੀ ਹੈ। ਲੜ ਆਪਾਂ ਇੱਕੋ ਜਿਹੀ ਕਰ ਲਈਏ। ਬਸ ਤੁਸੀਂ ਇਹ ਜੇ ਪ੍ਰੈਸ ਲਿਆਉਣੀ ਆ, ਬਸ ਜਦੋਂ ਤੁਹਾਨੂੰ ਪਤਾ ਲੱਗ ਗਿਆ ਗਰਮ ਹੋ ਗਈ, ਫਿਰ ਫਟਾਫਟ ਪਲੱਗ ਨੂੰ ਇਸ ਤਰ੍ਹਾਂ ਕੱਢ ਦਿਓ। ਜੇ ਆਪਾਂ ਪਲੱਗ ਨਹੀਂ ਕੱਢਾਂਗੇ ਫਿਰ ਇਹ ਗਰਮ ਹੀ ਹੋਈ ਜਾਊਗੀ ਆਪਦੀ ਆਪ, ਫਿਰ ਕੱਪੜਾ ਮੱਚਣ ਦਾ ਡਰ ਰਹਿੰਦਾ। ਤਾਂ ਕਰਕੇ ਜੇ ਤੁਸੀਂ ਵੈਸੇ ਹੈ ਪ੍ਰੈਸ ਇਹੀ ਕਾਮਯਾਬ, ਨਾ ਹੀ ਤਾਂ ਸਟੀਮ ਵਾਲੀ ਕਾਮਯਾਬ ਆ, ਨਾ ਹੀ ਦੂਸਰੇ ਕੋਈ ਆਟੋ ਕੱਟ ਪ੍ਰੈਸ ਇਹੀ ਕਾਮਯਾਬ ਆ ਜਿਨ੍ਹਾਂ ਨੇ ਆਪਣੇ ਨੂੰ ਡੇਲੀ ਡੇਲੀ ਕੰਮ ਕਰਨਾ, ਕਿਉਂਕਿ ਆਪਾਂ ਪ੍ਰੈਸ ਜ਼ਿਆਦਾ ਵਰਤਦੇ ਹਾਂ, ਫਿਰ ਉਹ ਸਟੀਮ ਵਾਲੀ ਪ੍ਰੈਸ ਜਾਂ ਦੂਸਰੀਆਂ ਪ੍ਰੈਸਾਂ ਇੰਨਾ ਧੱਕਾ ਨਹੀਂ ਝੱਲਦੀਆਂ। ਹੁਣ ਆਪਾਂ ਕੱਢਾਂਗੇ 6 ਇੰਚ ਫੀਤਾ ਬਾਹਰ। ਜਿਹੜੇ ਆਪਾਂ ਫੱਟੇ ਚੌੜੇ ਪਾਏ ਸੀ ਉਹ 12 ਪਾਏ ਸੀ, 12 ਦਾ ਤਾਂ ਹੋ ਗਿਆ 6, ਆਹ ਕੱਢ ਲਿਆ ਮੈਂ। ਇੱਥੇ ਆਪਾਂ ਹੁਣ ਘੇਰਾ ਰੱਖਾਂਗੇ ਇਹਨਾਂ ਦਾ ਕਿੰਨਾ ਬਣਦਾ, ਆਹ ਲਓ 10.5 ਇੱਥੇ, ਠੀਕ ਆ। ਆਹ ਹੋ ਗਿਆ ਆਪਣੀ ਝੋਲੀ ਦਾ ਨਿਸ਼ਾਨ। 6 ਇੰਚ ਫੀਤਾ ਆਪਾਂ ਕੱਢਤਾ, ਟੋਟਲ ਘੇਰ ਇਹਨਾਂ ਦਾ ਹੋ ਗਿਆ 60 ਤੋਂ ਘੱਟ 59 ਇੰਚ ਹੋ ਗਿਆ, ਠੀਕ ਆ। ਨਾ ਭਾਰੀ ਸਲਵਾਰ ਆ ਨਾ ਬਾਹਲੀ ਹੌਲੀ ਆ, ਮੀਡੀਅਮ ਜਿਹੀ ਆ। ਬਿਲਕੁਲ ਇਹਨੂੰ ਨਿਸ਼ਾਨ ਦੇ ਉੱਪਰ ਉੱਪਰ ਮੈਂ ਕੱਟ ਦੂੰਗਾ। ਹੁਣ ਆਪਣਾ ਆ ਗਿਆ ਮੇਨ ਲੰਬਾਈ ਦਾ, ਜਿਹੜਾ ਆਪਾਂ 2 ਇੰਚ ਵੱਧ ਕਿਉਂ ਰੱਖਿਆ ਉਹ ਆ ਗਿਆ ਆਪਣਾ। 6 ਇੰਚ ਫੀਤਾ ਮੈਂ ਕੱਢੂੰਗਾ ਇੱਧਰ ਬੈਲਟ ਦਾ ਤੁਹਾਡਾ। ਲਓ ਜੀ, ਜੇ ਭੈਣਾਂ ਨੂੰ ਇਹ ਚੀਜ਼ ਦੀ ਹਜੇ ਵੀ ਸਮਝ ਨਹੀਂ ਆਈ, ਉਹ ਕਿਰਪਾ ਕਰਕੇ ਮੈਨੂੰ ਦੁਬਾਰਾ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਿਓ ਬਈ ਹਜੇ ਸਮਝ ਨਹੀਂ ਆਈ। 3 ਇੰਚ ਵਾਲਾ ਵੱਧ ਰੱਖਣ ਦਾ ਇੱਕ ਵਾਰੀ ਤੁਹਾਨੂੰ ਮੈਂ ਦੱਸਿਆ ਵੀ ਹੈ, 2 ਇੰਚ ਇੱਧਰੋਂ ਮੁੜ ਜੂ, 1 ਇੰਚ ਇੱਧਰ ਉੱਡ ਜੂ, ਅੱਧਾ ਕੁ ਇੰਚ ਵਧੂਗਾ। ਉਹ ਆਪਾਂ ਪ੍ਰੈਸ ਮਾਰ ਕੇ ਬਾਅਦ ਚ ਬਾਅਦ ਘੱਟ ਕੱਟਣੀ ਹੈ। 34.5 ਤੇ 3 37.5 ਆ। ਫੱਟੀ ਦੇ ਨਾਲ ਨਿਸ਼ਾਨ ਲਾ ਲਿਆ ਕਰੋ ਇਸ ਤਰ੍ਹਾਂ, ਜਿਵੇਂ ਜਿਵੇਂ ਤਾਹਾਂ ਨੂੰ ਜਾਣਾ ਆਪਾਂ ਉਵੇਂ ਆਹ ਬਿਲਕੁਲ ਇਸ ਤਰ੍ਹਾਂ, ਠੀਕ ਆ। ਇੱਧਰੋਂ ਕੈਮਰਾ ਮਾਰ ਕੇ ਨਾ ਇੱਧਰ ਨੂੰ ਦਿਖਾ, ਇੱਥੋਂ ਸ਼ੁਰੂ ਕਰਾਂਗੇ ਨਾ ਆਪਾਂ, ਇਹ ਆਹ ਐਵੇਂ ਖਿੱਚ ਦੇਣਾ, ਠੀਕ ਆ। ਆਹ ਪਾਸਾ ਤੁਹਾਡਾ ਅਗਲੇ ਪਾਸੇ ਆ ਜੂ, ਆਹ ਝੋਲੀ ਵਾਲੇ ਪਾਸੇ ਚਲੋ ਜਿਹੜਾ ਉੱਚਾ ਕੀਤਾ ਇੱਧਰੋਂ ਡਿੱਗੂਗੀ ਸਲਵਾਰ ਆਪਦੀਆਂ ਪੌੜੀਆਂ ਬੰਨ੍ਹਣਗੀਆਂ ਸੋਹਣੀਆਂ, ਅੱਡੀਆਂ ਨੰਗੀਆਂ ਨਹੀਂ ਹੋਣਗੀਆਂ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਲੋੜ ਮੁਤਾਬਕ ਇਹਨੂੰ ਤੁਸੀਂ 2.5 3 ਵੀ ਕਰ ਸਕਦੇ ਹੋ ਜੇ ਢਿੱਡ ਬਾਹਲਾ ਲੌਂਕਦਾ ਤਾਂ। ਲਓ ਜੀ, ਠੀਕ ਹੈ। ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਈ ਤਾਂ ਵੀ ਕਮੈਂਟ ਕਰਿਓ, ਜੇ ਸਮਝ ਆ ਗਈ ਤਾਂ ਵੀ ਕਮੈਂਟ ਕਰਿਓ। ਜਿਹੜੀਆਂ ਭੈਣਾਂ ਨੇ ਆਪਦਾ ਨੰਬਰ ਐਡ ਕਰਵਾਉਣਾ, ਉਹ ਤੁਸੀਂ ਅੰਮ੍ਰਿਤਪਾਲ ਕੌਰ ਵਾਲੇ ਫੋਨ ਨੰਬਰ ਤੇ ਵੀ ਬੋਲ ਕੇ ਭੇਜ ਸਕਦੇ ਹੋ ਵੀ ਭੈਣੇ ਆਹ ਸਾਡਾ ਨੰਬਰ ਨੂੰ ਐਡ ਕਰੋ। ਜੇ ਕੋਈ ਦਿੱਕਤ ਹੁੰਦੀ ਆ, ਉਹ ਵੀ ਕੋਸ਼ਿਸ਼ ਕਰਿਆ ਕਰੋ ਫੋਨ ਲਾਉਣ ਨੂੰ ਬੋਲ ਕੇ ਭੇਜਣ ਦੀ, ਹੈ ਨਾ। ਫਿਰ ਜਦੋਂ ਵੀ ਮੇਰੇ ਕੋਲ 1-2 ਮਿੰਟ ਬਚਦੇ ਆ ਤਾਂ ਫਿਰ ਫਟਾਫਟ ਉਹ ਤੁਹਾਡੀ ਰਿਕਾਰਡਿੰਗ ਸੁਣ ਕੇ ਉਹਨੂੰ ਨੋਟ ਕਰਕੇ ਰੱਖ ਲੈਂਦੇ। ਠੀਕ ਆ ਜੀ। ਸਲਵਾਰ ਆਪਣੀ ਕੱਟੀ ਗਈ, ਵੱਡਾ ਪਣਾ ਸੀਗਾ। ਜੇ ਕਿਸੇ ਚੀਜ਼ ਦੀ ਸਮਝ ਨਹੀਂ ਆਈ ਤਾਂ ਵੀ ਕਮੈਂਟ ਕਰਿਓ, ਜੇ ਆ ਗਈ ਤਾਂ ਵੀ ਕਮੈਂਟ ਕਰਿਓ। ਬਾਕੀ ਤੁਸੀਂ ਜਿਹੜਾ ਆਪਣਾ YouTube ਵਾਲਾ ਚੈਨਲ ਆ, ਉਹਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਤੁਹਾਡੇ ਤੋਂ ਕੋਈ ਵੀਡੀਓ ਮਿਸ ਨਾ ਹੋਵੇ। ਤਾਂ ਮਿਲਦੇ ਹਾਂ ਜਲਦੀ ਨੈਕਸਟ ਵੀਡੀਓ ਵਿੱਚ, ਦਿਓ ਇਜਾਜ਼ਤ, ਧੰਨਵਾਦ ਜੀ।